ਦਿਮਾਗ ਲੜਾ ਕੇ ਇਸ ਪੰਜਾਬੀ ਨੌਜਵਾਨ ਨੇ ਮੋਟਰਸਾਈਕਲ ਦੇ ਉੱਤੇ ਹੀ ਪੰਜਾਬੀ ਵਿਰਸਾ ਖੋਲ ਦਿੱਤਾ ਹੈ। ਮੱਕੀ ਦੀ ਰੋਟੀ, ਸਰੋਂ ਦਾ ਸਾਗ, ਉਹ ਵੀ ਮੱਖਣ ਪਾ ਕੇ। ਮਿਹਨਤ ਤੇ ਕਦੀ ਸ਼ਰਮ ਨਹੀਂ ਕੀਤੀ ਤੇ ਅੱਜ ਇਹ ਆਪਣੇ ਇਸ ਮੋਟਰਸਾਈਕਲ ਤੇ ਇਹ ਸੈਟਅਪ ਲਗਾ ਕੇ ਸਾਗ ਅਤੇ ਮੱਕੀ ਦੀ ਰੋਟੀ ਵੇਚ ਰਿਹਾ ਤੇ ਗਾਹਕੀ ਤੁਸੀਂ ਦੇਖ ਸਕਦੇ ਹੋ ਕਿ ਗਾਹਕੀ ਕਿਸ ਤਰੀਕੇ ਨਾਲ ਇਹਦੀ ਉਡੀਕ ਕਰ ਰਹੀ ਹੈ।
ਆਪਾਂ ਸਪੈਸ਼ਲ ਅੱਗੋਂ ਨਾ ਮਤਲਬ ਯੂ ਟਰਨ ਲੈ ਕੇ ਆਏ ਆ ਵੀ ਮਤਲਬ ਅਸੀਂ ਵੇਖਿਆ ਵੀ ਇੱਕ ਸੋਹਣਾ ਸਿੱਖ ਜਵਾਨ ਜਿਹੜਾ ਆਪਣੇ ਇਹ ਕੰਮ ਕਰ ਰਿਹਾ, ਬਹੁਤ ਵਧੀਆ ਲੱਗਿਆ ਭਾਜੀ।
ਦਾ ਜੀ ਸਾਰੇ ਆਂਦੇ ਅੱਡਾ ਬਣਾਓ, ਮੈਂ ਕਿਹਾ ਅੱਡਾ ਨਹੀਂ, ਮਤਲਬ ਮੈਂ ਇਹ ਚਾਹੁੰਦਾ ਕਿ ਮੇਰਾ ਜਿੱਥੇ ਜਾਵਾਂ ਉੱਥੇ ਅੱਡਾ ਹੀ ਹੋਵੇ। ਇੱਦਾਂ ਜੀ ਬੈਠੇ ਬੈਠੇ ਤੁਹਾਨੂੰ ਪਤਾ ਕੁਝ ਨਾ ਕੁਝ ਦਿਮਾਗ 'ਚ ਚੱਲਦਾ ਰਹਿੰਦਾ ਜਦੋਂ ਵਿਹਲੇ ਹੋਈਏ, ਹਾਂਜੀ, ਤੇ ਕੁਛ ਨਾ ਕੁਛ ਸ਼ੁਰੂ ਕਰਨ ਲਈ। ਜਿੱਦਣ ਦਾ ਵੀ ਸ਼ੁਰੂ ਕੀਤਾ ਉਦੋਂ ਦਾ ਜੇ ਮੈਨੂੰ ਉਹਦਾ ਕੁਝ ਬਚਿਆ ਨਹੀਂ, ਲੇਕਿਨ ਅਰਦਾਸ ਕਰਕੇ ਤੁਰਿਆ ਮੈਂ ਮਹਾਰਾਜ ਗਾੜੀ, ਮੈਨੂੰ ਪਤਾ ਉਹਨੇ ਕੁਛ ਨਾ ਕਦੀ ਨਾ ਕਦੀ ਬਚਾਉਣਾ ਵਾ। ਤੁਹਾਨੂੰ ਪਤਾ ਪ੍ਰੀਖਿਆ ਤੇ ਲੈਂਦਾ ਜੇ। ਸਾਗ ਤੇ ਦੋ ਫੁਲਕੇ ਜੀ, ਹਾਂਜੀ, ਦੋ ਫੁਲਕਿਆਂ ਨਾਲ ਸਰਦਾ ਵੀ, ਇਹ ਨਹੀਂ ਕਿ ਉਹ ਕਾਗਜ਼ ਤਰ ਗਏ ਆ ਜੀ, ਸਰਦਾ ਵੀ। ਉਹਨਾਂ ਨੇ ਪਹਿਲਾਂ ਕਹੀਦਾ ਵੀ ਕਿਸੇ ਨੂੰ ਕੁਝ ਹੋਣਾ ਵੀ ਚਾਹੀਦਾ ਪੰਜਾਹ ਰੁਪਈਆਂ ਦੇ ਵਿੱਚ, ਇਹ ਨਹੀਂ ਕਿ ਫਾਲਤੂ ਕਿਸੇ ਕੋਲ ਲੈ ਕੇ ਤੇ ਮਤਲਬ ਕੋਈ ਗਾਲਾਂ ਕੱਢਦਾ ਰਹੇ ਮਗਰੋਂ ਸਾਨੂੰ। ਹਾਂਜੀ, ਚਾਰ ਵਜੇ ਤੋਂ ਸਵੇਰੇ ਲੱਗ ਜਾਈਦਾ ਜੇ, ਰਾਤ ਨੂੰ ਵੀ ਦਸ ਗਿਆਰਾਂ ਵੱਜ ਜਾਂਦੇ ਸਾਗ ਸੂਗ ਬਣਾਉਂਦੇ ਆ। ਮਿਹਨਤ ਤੇ ਬਹੁਤ ਜੇ, ਹਾਂਜੀ, ਤੇ ਪਰ ਚਲੋ ਮੈਂ ਪੰਜਾਹ ਰੁਪਈਏ 'ਚ ਸ਼ੁਰੂ ਕੀਤਾ, ਮੇਰਾ ਇਰਾਦਾ ਵੀ ਚਲੋ ਪੰਜਾਹ ਰੁਪਈਏ 'ਚ ਤੇ ਲਾਗਤ ਵੱਧ ਜੇ ਤੇ ਫਿਰ ਚਲੋ ਬਚਣ ਡੈ ਪਊਗਾ, ਜੇ ਇਹ 'ਚ ਉਹਦਾ ਪ੍ਰੋਫਿਟ ਨਹੀਂ ਅਜੇ ਹੋਣ ਦੀ।
ਤੇ ਅੱਜ ਕੱਲ੍ਹ ਤੇ ਜਨਾਨੀਆਂ ਸਾਗ ਸੂਗ ਬਣਾਉਂਦੀਆਂ ਹੀ ਨਹੀਂ, ਮੱਕੀ ਦੀ ਰੋਟੀ ਨਹੀਂ ਬਣਾਉਂਦੀਆਂ, ਪਰ ਇਹ ਵੀਰ ਇਸ ਤਰੀਕੇ ਨਾਲ ਵੇਚ ਰਿਹਾ।
ਇਸੇ ਕਰਕੇ ਇਹਨੂੰ ਆਵਾਜ਼ ਮਾਰੀ ਸੀ ਮੈਂ ਮੈਂ ਪਹਿਲਾਂ ਇਹਦਾ ਸਾਗ ਟੈਸਟ ਕੀਤਾ, ਬੜਾ ਸਵਾਦ ਲੱਗਾ। ਫਿਰ ਮੈਂ ਨੇਤਾ ਜੀ ਨੂੰ ਆਵਾਜ਼ ਮਾਰੀ, ਮੈਂ ਨੇਤਾ ਜੀ ਆਓ ਇੱਕ ਮਿੰਟ। ਕਹਿੰਦੇ ਦੱਸੋ। ਮੈਂ ਸਾਗ ਬੜਾ ਸਵਾਦ ਲੱਗਾ ਜੀ, ਰੋਟੀ ਖਾਈਏ, ਤੇ ਖਾਧਾ, ਬੜਾ ਆਨੰਦ ਆਇਆ ਵਾ।
ਅੱਜ ਕੱਲ੍ਹ ਦੀਆਂ ਜਨਾਨੀਆਂ ਨੂੰ ਤਾਂ ਸਾਗ ਬਣਾਉਣਾ ਵੀ ਨਹੀਂ ਆ ਰਿਹਾ। ਵੀ ਜਿਹੜੀ
ਗੁਰੇਜ ਵੀ ਕਰ ਜਾਂਦੀਆਂ ਨੇ ਛਿੱਲਣ ਤੋਂ, ਸਾਫ਼ ਕਰਨ ਤੋਂ ਬਣਾ।
ਮਿਹਨਤ ਕ- ਮਿਹਨਤ ਕਰਨ ਤੋਂ ਬਹੁਤ ਗੁਰੇਜ਼ ਕਰਦੀਆਂ ਨੇ। ਤੇ ਇਸ ਆਦਮੀ ਨੇ ਤੇ ਬਹੁਤ ਵਧੀਆ ਮਿਹਨਤ ਕਰਕੇ ਲੋਕਾਂ ਨੂੰ ਦੱਸਿਆ ਭਈ ਸਾਗ ਜਿਹੜਾ ਹੈ ਪੁਰਾਣੀ ਇੱਕ ਰੀਤੀ ਰਿਵਾਜ ਦੇ ਵਿੱਚ ਚੱਲਿਆ ਆ ਰਿਹਾ, ਸਿਹਤ ਵਾਸਤੇ ਫਾਇ-
ਕਹਿੰਦੇ ਹਨ ਕਿ ਜਿੰਨੇ ਕੀਤੀ ਸ਼ਰਮ ਉਹਦੇ ਫੁੱਟ ਗਏ ਕਰਮ। ਮਿਹਨਤ ਕਰਨ 'ਚ ਕਦੀ ਸ਼ਰਮ ਨਹੀਂ ਕਰਨੀ ਚਾਹੀਦੀ, ਕਦੀ ਗੁਰੇਜ਼ ਨਹੀਂ ਕਰਨਾ ਚਾਹੀਦਾ। ਪਰ ਜੇ ਤੁਹਾਨੂੰ ਮੈਂ ਇੱਕ ਤਸਵੀਰ ਦਿਖਾਵਾਂ ਉਸ ਪੰਜਾਬੀ ਨੌਜਵਾਨ ਦੀ ਜੋ ਮਿਹਨਤ ਕਰ ਰਿਹਾ ਪਰ ਸ਼ਰਮ ਬਿਲਕੁਲ ਨਹੀਂ ਕਰ ਰਿਹਾ, ਤੇ ਗਾਹਕੀ ਤੁਸੀਂ ਦੇਖ ਲਓ ਉਹਦੇ ਇਸ ਸੈਟਅਪ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਦਿਮਾਗ ਲੜਾ ਕੇ ਇਸ ਪੰਜਾਬੀ ਨੌਜਵਾਨ ਨੇ ਮੋਟਰਸਾਈਕਲ ਦੇ ਉੱਤੇ ਹੀ ਪੰਜਾਬੀ ਵਿਰਸਾ ਖੋਲ ਦਿੱਤਾ ਹੈ।
ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਉਹ ਵੀ ਮੱਖਣ ਪਾ ਕੇ। ਤਾਂ ਗਾਹਕੀ ਤੁਸੀਂ ਦੇਖ ਲਓ ਕਿ ਜਦੋਂ ਇਸ ਨੇ ਇਹ ਕੰਮ ਸ਼ੁਰੂ ਕੀਤਾ ਤਾਂ ਅੱਜ ਤੁਸੀਂ ਗਾਹਕੀ ਦੇਖ ਲਓ ਕਿ ਇਸ ਨੂੰ ਸੜਕ ਤੇ ਜਾਂਦਿਆਂ ਨੂੰ ਰਸਤੇ 'ਚ ਰੋਕ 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 ਕੇ ਲੋਕ ਇਹਦੇ ਕੋਲ ਮੱਕੀ ਦੀ ਰੋਟੀ ਤੇ ਸਾਗ ਖਾ ਰਹੇ ਨੇ। ਕਹਿੰਦੇ ਹਨ ਕਿ ਜਿੰਨੇ ਸ਼ਰਮ ਕਰ ਲਈ ਨਾ, ਉਹਦੇ ਫੁੱਟ ਜਾਂਦੇ ਨੇ ਕਰਮ, ਪਰ ਇਸ ਵੀਰ ਨੇ ਮਿਹਨਤ ਕਰਨ ਤੋਂ ਗੁਰੇਜ਼ ਨਹੀਂ ਕੀਤੀ, ਮਿਹਨਤ ਤੇ ਕਦੀ ਸ਼ਰਮ ਨਹੀਂ ਕੀਤੀ ਤੇ ਅੱਜ ਇਹ ਆਪਣੇ ਇਸ ਮੋਟਰਸਾਈਕਲ ਤੇ ਇਹ ਸੈਟਅਪ ਲਗਾ ਕੇ ਸਾਗ ਅਤੇ ਮੱਕੀ ਦੀ ਰੋਟੀ ਵੇਚ ਰਿਹਾ। ਤੇ ਗਾਹਕੀ ਤੁਸੀਂ ਦੇਖ ਸਕਦੇ ਹੋ ਕਿ ਗਾਹਕੀ ਕਿਸ ਤਰੀਕੇ ਨਾਲ ਇਹਦੀ ਉਡੀਕ ਕਰ ਰਹੀ ਹੈ। ਚਲਦਾ ਫਿਰਦਾ ਢਾਬਾ ਜਿਹੜਾ ਹੈ, ਇਸ ਨੇ ਮੋਟਰਸਾਈਕਲ ਤੇ ਖੋਲ ਦਿੱਤਾ ਹੈ। ਪੰਜਾਬੀ ਵਿਰਸੇ ਦੀ ਗੱਲ ਕਰਾਂ ਤਾਂ ਮੋਟਰਸਾਈਕਲ ਤੇ ਹੀ ਖੋਲ ਦਿੱਤਾ ਹੈ, ਨਾ ਕਿਸੇ ਦੁਕਾਨ ਦੀ ਉਡੀਕ ਕੀਤੀ, ਨਾ ਕਿਸੇ ਜਗ੍ਹਾ ਦੀ ਉਡੀਕ ਕੀਤੀ। ਰੱਬ ਦਾ ਨਾਂ ਲਿਆ, ਪ੍ਰਮਾਤਮਾ ਦਾ ਓਟ ਆਸਰਾ ਲਿਆ, ਮਿਹਨਤ ਕਰਨੀ ਸ਼ੁਰੂ ਕੀਤੀ ਤੇ ਮੋਟਰਸਾਈਕਲ ਤੇ ਸੈਟਅਪ ਸ਼ੁਰੂ ਕਰ ਦਿੱਤਾ। ਤੇ ਲੋਕ ਰਸਤੇ 'ਚ ਰੋਕ ਰੋਕ ਕੇ ਇਹਦੇ ਕੋਲੋਂ ਇਸ ਦੇ ਹੱਥ ਦਾ ਬਣਿਆ ਮੱਕੀ ਦਾ ਸਾਗ, ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਖਾਣ ਲਈ ਉਤਾਵਲੇ ਰਹਿੰਦੇ ਨੇ। ਗਿਆਰਾਂ ਵਜੇ ਘਰੋਂ ਨਿਕਲਦਾ ਹੈ ਸਾਰਾ ਸੈਟਅਪ ਤਿਆਰ ਕਰਕੇ, ਪਰ ਰਸਤੇ 'ਚ ਹੀ ਲੋਕ ਰੋਕ ਰੋਕ ਕੇ ਇਹਦੇ ਕੋਲ ਖਰੀਦ ਖਰੀਦ ਕੇ ਇਹ ਖਾਂਦੇ ਹਨ, ਕਿਉਂਕਿ ਇਹ ਇੱਕ ਤਰ੍ਹਾਂ ਦਾ ਸਰਦੀਆਂ ਦਾ ਤੋਹਫਾ ਹੈ, ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ। ਤੇ ਪੰਜਾਬੀ ਖਾਸ ਤੌਰ ਤੇ ਇਸ ਨੂੰ ਪਸੰਦ ਕਰਦੇ ਨੇ, ਪਰ ਜਦੋਂ ਉਹਦੇ ਵਿੱਚ ਤੜਕਾ ਲੱਗ ਜਾਵੇ, ਮੱਖਣ ਪੈ ਜਾਵੇ ਤਾਂ ਹੋਰ ਹੀ ਸਵਾਦ ਨਿਵੇਕਲਾ ਹੋ ਜਾਂਦਾ ਹੈ। ਪਰ ਇਸ ਪੰਜਾਬੀ ਨੌਜਵਾਨ ਦੀ ਸਿਫਤ ਕਰਨੀ ਬਣਦੀ ਹੈ ਜਿਸ ਨੇ ਸ਼ਰਮ ਨਹੀਂ ਕੀਤੀ ਮਿਹਨਤ ਕਰਨ ਤੋਂ ਤੇ ਅੱਜ ਮਿਹਨਤ ਕਰਕੇ ਕਮਾਈ ਕਰ ਰਿਹਾ ਹੈ, ਰੁਜ਼ਗਾਰ ਆਪਣਾ ਚਲਾ ਰਿਹਾ ਹੈ। ਨਾ ਕਿਸੇ ਜਗ੍ਹਾ ਦਾ ਇੰਤਜ਼ਾਰ ਕੀਤਾ, ਨਾ ਕਿਸੇ ਦੁਕਾਨ ਦਾ ਇੰਤਜ਼ਾਰ ਕੀਤਾ, ਮੋਟਰਸਾਈਕਲ ਤੇ ਹੀ ਸੈਟਅਪ ਖੋਲ ਦਿੱਤਾ ਹੈ। ਪੰਜਾਬੀ ਨੌਜਵਾਨਾਂ ਬਾਅਦ ਚ ਗੱਲ ਕਰਦੇ ਆ, ਪਰ ਪਹਿਲਾਂ ਇਹਨਾਂ ਦੇ ਗ੍ਰਾਹਕਾਂ ਨਾਲ ਗੱਲ ਕਰਦੇ ਆ, ਕੀ ਕਹਿਣਾ ਚਾਹੁੰਦੇ ਨੇ। ਭਾਜੀ, ਕਿਸ ਤਰ੍ਹਾਂ ਲੱਗਾ ਇਸ ਤਰੀਕੇ ਨਾਲ ਮਿਹਨਤ ਕਰਨਾ ਤੇ ਉਹ ਵੀ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਵੇਚਣਾ?
ਮੈਂ ਨਾ ਜੀ ਬੜਾ ਵਧੀਆ, ਇਹ ਮੇਰੇ ਵੀਰ ਨੇ ਅੰਮ੍ਰਿਤਧਾਰੀ ਸਿੰਘ ਹੈ, ਇਹਨੇ ਬਹੁਤ ਵਧੀਆ ਉਪਰਾਲਾ ਕੀਤਾ, ਜੋ ਕਿ ਅੱਜ ਪੰਜਾਬ ਦੇ ਵਿੱਚੋਂ ਇਹ ਚੀਜ਼ਾਂ ਲੋਪ ਹੋ ਚੁੱਕੀਆਂ ਨੇ। ਸਰ੍ਹੋਂ ਦਾ ਸਾਗ, ਮੱਖਣ, ਜਵਾਰ ਦੀ ਰੋਟੀ, ਇਹ ਵੀਰ ਨੇ ਉਪਰਾਲਾ ਕਰਕੇ ਗੁਰਸਿੱਖੀ ਨਾਲ ਜੁੜਿਆ ਹੋਇਆ ਅਤੇ ਵਧੀਆ ਉਪਰਾਲਾ ਕੀਤਾ ਹੈ। ਅਸੀਂ ਵੀ ਇਹ ਵੀਰ ਕੋਲ ਸਾਗ ਅਤੇ ਪ੍ਰਸ਼ਾਦੇ ਛਕੇ ਨੇ, ਪੂਰਾ ਆਨੰਦ ਆਇਆ। ਇਹ ਕਰਕੇ ਮੈਂ ਸਾਰਿਆਂ ਨੂੰ, ਸਾਰੇ ਵੀਰਾਂ ਨੂੰ ਇਹ ਬੇਨਤੀ ਕਰਦਾ ਵੀ ਇਹੋ ਜਿਹਾ ਜਿਹੜਾ ਉਪਰਾਲਾ ਜਿਹੜਾ ਲੋਪ ਹੋ ਚੁੱਕਾ ਹੈ।
ਸਾਗ ਦੇ ਵਿੱਚ ਮੱਖਣ ਵੀ ਪਾ ਕੇ ਦਿੱਤਾ ਗਿਆ।
ਗੁੜ ਗੁੜ ਇੱਕ ਸੁਗਾਤ ਹੁੰਦੀ ਸੀ, ਸਮੇਂ ਦੇ ਮੁਤਾਬਕ ਗੁੜ ਬਹੁਤ ਵਧੀਆ ਚੀਜ਼ ਸੀ, ਪਰ ਅੱਜ ਇੱਕ ਗੁੜ ਵੀ ਜਿਹੜਾ ਨਾ ਓਰੀਜਨਲ ਗੁੜ ਜਿਹੜਾ ਉਹ ਲੋਪ ਹੋ ਚੁੱਕਾ। ਇਸ ਕਰਕੇ ਇਹਨਾਂ ਚੀਜ਼ਾਂ ਦੀ ਸਾਨੂੰ ਬਹੁਤ ਸਖਤ ਲੋੜ ਹੈ। ਜਿਹੜੀ ਸਾਡੀ ਜਵਾਨੀ ਹੈ ਜਾਂ ਸਾਡਾ ਸਰੀਰ ਹੈ, ਉਹਦੇ ਵਾਸਤੇ ਇਹ ਬਹੁਤ ਜਿਹੜੀਆਂ ਦੇਸੀ ਚੀਜ਼ਾਂ ਸੀਗੀਆਂ ਪਹਿਲਾਂ, ਇਹ ਬਹੁਤ ਵਧੀਆ ਚੀਜ਼ਾਂ ਹੁੰਦੀਆਂ ਸੀ, ਪਰ ਇਹ ਚੀਜ਼ਾਂ ਸਾਰੀਆਂ ਅੱਜ ਪੰਜਾਬ ਦੇ ਵਿੱਚੋਂ ਲੋਪ ਹੋ ਚੁੱਕੀਆਂ। ਲੋਕ ਨਸ਼ੇ ਦੀ ਮਾਤਰਾ, ਨਸ਼ੇ ਦੇ ਆਦੀ ਹੋ ਚੁੱਕੇ ਨੇ। ਇਸ ਕਰਕੇ ਇਹਨਾਂ ਤੋਂ ਨਸ਼ੇ ਨੂੰ ਬੰਦ ਕਰਕੇ ਇਹਨਾਂ ਜਿਹੜੀਆਂ ਸੁਗਾਤ ਵਾਲੀਆਂ ਚੀਜ਼ਾਂ ਨੇ ਸਰੀਰ ਨੂੰ ਸਿਹਤਮੰਦ ਰੱਖਣ ਵਾਲੀਆਂ, ਇਹ ਖਾਣੀਆਂ ਚਾਹੀਦੀਆਂ ਨੇ।
ਇਹ ਬਿਲਕੁਲ ਸਿਹਤਮੰਦ ਚੀਜ਼ਾਂ ਖਾਣੀ ਚਾਹੀਦੀਆਂ। ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਕੱਲ੍ਹ ਤੇ ਜਨਾਨੀਆਂ ਸਾਗ ਸੂਗ ਬਣਾਉਂਦੀਆਂ ਹੀ ਨਹੀਂ, ਮੱਕੀ ਦੀ ਰੋਟੀ ਨਹੀਂ ਬਣਾਉਂਦੀਆਂ, ਪਰ ਇਹ ਵੀਰ ਇਸ ਤਰੀਕੇ ਨਾਲ ਵੇਚ ਰਿਹਾ।
ਇਸੇ ਕਰਕੇ ਇਹਨੂੰ ਆਵਾਜ਼ ਮਾਰੀ ਸੀ ਮੈਂ। ਮੈਂ ਪਹਿਲਾਂ ਇਹਦਾ ਸਾਗ ਟੈਸਟ ਕੀਤਾ, ਬੜਾ ਸਵਾਦ ਲੱਗਾ। ਫਿਰ ਮੈਂ ਨੇਤਾ ਜੀ ਨੂੰ ਆਵਾਜ਼ ਮਾਰੀ, ਮੈਂ ਨੇਤਾ ਜੀ ਆਓ ਇੱਕ ਮਿੰਟ। ਕਹਿੰਦੇ ਦੱਸੋ। ਮੈਂ ਸਾਗ ਬੜਾ ਸਵਾਦ ਲੱਗਾ ਜੀ, ਰੋਟੀ ਖਾਈਏ। ਤੇ ਖਾਧਾ, ਬੜਾ ਆਨੰਦ ਆਇਆ ਵਾ। ਅੰਮ੍ਰਿਤਧਾਰੀ ਸਿੰਘ ਘੁੰਮਣਾ ਤਾਂ ਆਉਂਦਾ ਜੀ ਇਹ। ਹਾਂਜੀ, ਇਹ ਬੜੇ ਆਨੰਦ ਵੱਜੇ ਨੇ।
ਕੰਮ ਕਿਦਾਂ ਦਾ ਲੱਗਾ ਇਹਦਾ, ਮਿਹਨਤ ਕਰ ਰਿਹਾ?
ਮਿਹਨਤ ਬਹੁਤ ਵਧੀਆ ਜੀ, ਮਿਹਨਤ ਦਾ ਫਲ ਮਿਲਦਾ ਇਹਨੂੰ। ਕੰਮ ਕਰਦਾ, ਕੰਮ ਇਹਨੇ ਆਪਣਾ ਸ਼ੁਰੂ ਕੀਤਾ, ਚਲੋ ਮਹਾਰਾਜ ਬਰਕਤ ਪਾਊਗਾ। ਇਹ ਤਾਂ ਪੂਰਾ ਪੂਰੀ ਕੰਮ ਚੱਲਦਾ ਵਾ। ਹਾਂਜੀ, ਇਹਦੇ ਅੱਗੇ ਕੁਲਚਾ ਲਓ ਤੇ ਪੰਜਾਹ ਰੁਪਈਏ ਦਾ ਦਿੰਦੇ ਆ, ਤੇ ਮੈਂ ਨਾ ਦੋ ਪ੍ਰਸ਼ਾਦੇ ਦੇ ਦਿੱਤੇ ਨਾਲ ਸਾਗ ਨਾਲ ਮੱਖਣ, ਤੇ ਨਜ਼ਾਰੇ ਬੱਝੇ ਪਏ ਆ।
ਨਾਲੇ ਘਰੇ ਲੈ ਜਾਓ ਪੈਕ ਕਰਾ ਕੇ ਜਨਾਨੀਆਂ ਵੀ।
ਘਰੇ ਲੈ ਜਾਓ ਪੈਕ ਕਰਕੇ, ਆਪ ਖਾਓ ਤੇ ਬੱਚਿਆਂ ਨੂੰ ਖਵਾਓ ਜੀ, ਆਨੰਦ ਲਓ।
ਹਾਂਜੀ,
ਅੱਜ ਕੱਲ੍ਹ ਦੀਆਂ ਜਨਾਨੀਆਂ ਨੂੰ ਤਾਂ ਸਾਗ ਬਣਾਉਣਾ ਵੀ ਨਹੀਂ ਆ ਰਿਹਾ ਵੀ ਜਿਹੜੀ ਮਿਹਨਤ ਮਿਹਨਤ ਕਰਨ ਤੋਂ ਬਹੁਤ ਗੁਰੇਜ਼ ਕਰਦੀਆਂ ਨੇ।
ਗੁਰੇਜ ਵੀ ਕਰ ਜਾਂਦੀਆਂ ਨੇ ਛਿੱਲਣ ਤੋਂ, ਸਾਫ਼ ਕਰਨ ਤੋਂ, ਬਣਾ।
ਤੇ ਅੱਜ ਕੱਲ੍ਹ ਦੀ ਇੱਕ ਜਿਹੜੀ ਨਵੀਂ ਜਨਰੇਸ਼ਨ ਹੈ ਨਾ, ਇਹਨੂੰ ਬਿਲਕੁਲ ਸਾਗ ਬਣਾਉਣ ਦੀ ਕੋਈ ਜਾਂਚ ਵੀ ਨਹੀਂ ਹੈਗੀ। ਤੇ ਇਸ ਆਦਮੀ ਨੇ ਤੇ ਬਹੁਤ ਵਧੀਆ ਮਿਹਨਤ ਕਰਕੇ ਲੋਕਾਂ ਨੂੰ ਦੱਸਿਆ ਭਈ ਸਾਗ ਜਿਹੜਾ ਹੈ ਪੁਰਾਣੀ ਇੱਕ ਰੀਤੀ ਰਿਵਾਜ ਦੇ ਵਿੱਚ ਚੱਲਿਆ ਆ ਰਿਹਾ, ਸਿਹਤ ਵਾਸਤੇ ਫਾਇਦੇਮੰਦ ਹੈ।
ਇਹ ਬਿਲਕੁਲ ਇੱਕ ਵਧੀਆ ਉਪਰਾਲਾ ਇਸ ਪੰਜਾਬੀ ਨੌਜਵਾਨ ਦਾ ਗਿਣਿਆ ਜਾ ਰਿਹਾ ਲੋਕਾਂ ਦੇ ਵੱਲੋਂ ਵੀ। ਲੋਕ ਖੜ ਖੜ ਕੇ ਇਹਦੀ ਉਡੀਕ ਕਰ ਰਹੇ ਨੇ। ਭਾਜੀ, ਤੁਸੀਂ ਵੀ ਦੇਖਿਆ ਮੋਟਰਸਾਈਕਲ ਖਿਲਾਰ ਕੇ ਖਲੋਤੇ ਹੋ, ਸਾਗ ਲੈਣ ਆਏ ਹੋ, ਕਿਸ ਤਰੀਕੇ ਦਾ ਉਪਰਾਲਾ ਕਿਸ ਤਰੀਕੇ ਦਾ ਲੱਗਾ?
ਹਾਂਜੀ ਭਾਜੀ, ਹਾਂਜੀ। ਨਹੀਂ, ਆਪਾਂ ਬਹੁਤ ਵਧੀਆ ਭਾਜੀ। ਆਪਾਂ ਸਪੈਸ਼ਲ ਅੱਗੋਂ ਨਾ ਮਤਲਬ ਯੂ ਟਰਨ ਲੈ ਕੇ ਆਏ ਆ ਵੀ ਮਤਲਬ ਅਸੀਂ ਵੇਖਿਆ ਵੀ ਇੱਕ ਸੋਹਣਾ ਸਿੱਖ ਜਵਾਨ ਜਿਹੜਾ ਆਪਣੇ ਇਹ ਕੰਮ ਕਰ ਰਿਹਾ, ਬਹੁਤ ਵਧੀਆ ਲੱਗਿਆ ਭਾਜੀ।
ਇੱਕ ਪੰਜਾਬੀ ਨੌਜਵਾਨ, ਉਹ ਵੀ ਜ਼ਿਆਦਾਤਰ ਤੇ ਪ੍ਰਵਾਸੀ ਜਿਹੜੇ ਬਾਹਰੋਂ ਆ ਕੇ ਇੱਥੇ ਕੰਮ ਕਰੀ ਜਾਂਦੇ ਆ, ਪੰਜਾਬੀ ਸ਼ਰਮ ਕਰਦੇ ਸੀ ਕੰਮ ਕਰਨ ਤੋਂ, ਹਨਾ, ਪਰ ਇਹ ਪੰਜਾਬੀ ਨੌਜਵਾਨ ਮਿਹਨਤ ਕਰ ਰਿਹਾ, ਉਹ ਵੀ ਮੋਟਰਸਾਈਕਲ ਤੇ ਲਾ ਕੇ।
ਬਿਲਕੁਲ ਭਾਜੀ, ਬਹੁਤ ਵਧੀਆ ਲੱਗਿਆ। ਇਹ ਮਿਹਨਤ ਜਿਹੜੀ ਆ ਬਹੁਤ ਵਧੀਆ ਵਾ, ਇਹਦੇ 'ਚ ਚੰਗੀ ਮਤਲਬ ਆਮਦਨ ਜਿਹੜੀ ਆ ਬੰਦੇ ਨੂੰ ਹੋ ਸਕਦੀ ਆ, ਤੇ ਆਪਣੇ ਲੋਕ ਜਿਹੜੇ ਨੇ ਇਹ ਸ਼ਰਮ ਕਰਦੇ ਨੇ ਇਹ ਚੀਜ਼ ਕਰਨ ਤੋਂ, ਤੇ ਵਧੀਆ ਵਾ, ਆਪਾਂ ਨੂੰ ਵਧੀਆ ਲੱਗਿਆ ਭਾਜੀ।
ਬਿਲਕੁਲ, ਹੁਣ ਇਸ ਵੀਰ ਨਾਲ ਵੀ ਗੱਲਬਾਤ ਕਰਦੇ ਆ ਜਿਹਨੇ ਇਹ ਸਾਰਾ ਸੈਟਅਪ ਤਿਆਰ ਕੀਤਾ। ਭਾਜੀ, ਨਾਮ ਕੀ ਆਪਣਾ ਤੇ ਕਿੱਥੋਂ ਆਉਂਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਮਨਦੀਪ ਸਿੰਘ ਨਾਮ ਹੈ ਜੀ, ਘੁੰਮਣ ਕਲਾਂ ਮੇਰਾ ਪਿੰਡ ਜੀ। ਹਾਂਜੀ,
ਇਹ ਸੈਟਅਪ ਜਿਹੜਾ ਸਾਗ ਮੱਕੀ ਦਾ ਸ਼ੁਰੂ ਕੀਤਾ, ਕਦੋਂ ਦਾ ਸ਼ੁਰੂ ਕੀਤਾ?
ਇਹ ਸਰ ਵੀਹ ਤਰੀਕ ਦਾ ਸ਼ੁਰੂ ਕੀਤਾ ਜੀ।
ਇਸ ਤੋਂ ਪਹਿਲਾਂ ਕਿਹੜਾ ਕੰਮ ਕਰਦੇ?
ਪਹਿਲਾਂ ਸਰ ਮੈਂ ਬੂਟਿਆਂ ਦਾ ਕੰਮ ਕਰਦਾ, ਬੂਟੇ ਵੇਚਣ ਦਾ। ਹਾਂਜੀ।
ਤੇ ਇਹ ਫਿਰ ਖਾਸ ਟਾਈਮ ਰੱਖਿਆ ਹੋਇਆ ਇਸ ਕੰਮ ਲਈ ਕਿ ਜਾਂ ਫਿਰ ਜਦੋਂ ਬੂਟਿਆਂ ਦਾ ਕੰਮ ਮੁੱਕਦਾ ਉਦੋਂ ਇਹ ਸ਼ੁਰੂ ਕਰਦੇ ਹੋ?
ਨਹੀਂ ਸਰ, ਹੁਣ ਤੇ ਮੇਰੇ ਲਈ ਖਾਸ ਹੀ ਹੋ ਗਿਆ ਜੇ, ਲੇਕਿਨ ਬੂਟਿਆਂ ਦਾ ਨਾ ਸਿਆਲ 'ਚ ਘੱਟ ਜਾਂਦਾ ਜੇ ਕੰਮ, ਤੇ ਹੁਣ ਸ਼ਾਇਦ ਇਹੋ ਹੀ ਰੱਖੀਏ ਸਾਰੇ। ਚਲੋ ਆ ਜਿੰਨੀ ਵੀ ਮਾਰਕੀਟ ਹੈ ਸਾਰਿਆਂ ਨੂੰ ਹੋਰ ਵੀ ਕੋਈ ਸ਼ਿਕਾਇਤ ਕਰਾਂਗੇ।
ਚੱਲ ਚੱਲਦਾ ਫਿਰਦਾ ਢਾਬਾ ਖੋਲ।
ਹਾਂਜੀ, ਚੱਲਦਾ ਫਿਰਦਾ ਜੀ। ਸਾਰੇ ਆਂਦੇ ਅੱਡਾ ਬਣਾਓ, ਮੈਂ ਕਿਹਾ ਅੱਡਾ ਨਹੀਂ, ਮਤਲਬ ਮੇਰਾ ਇਹ ਚਾਹੁੰਦਾ ਕਿ ਮੇਰਾ ਜਿੱਥੇ ਜਾਵਾਂ ਉੱਥੇ ਅੱਡਾ ਹੀ ਹੋਵੇ। ਹਾਂਜੀ,
ਆਈਡੀਆ ਕਿੱਦਾਂ ਆਇਆ? ਇੱਕ ਤੇ ਮੋਟਰਸਾਈਕਲ ਤੇ ਸੈਟਅਪ ਕਰ ਲਿਆ, ਉੱਤੋਂ ਸਪੀਕਰ ਵੀ ਤੁਸੀਂ ਲਗਾ ਰੱਖਿਆ ਜਿਹ 'ਚ ਆਵਾਜ਼ ਦਿੰਦੇ ਹੋ, ਹਨਾ, ਨਾਲ ਤੁਸੀਂ ਵਿੱਚ ਵੇਚ ਸਾਗ ਤੇ ਮੱਕੀ ਰਹੇ ਹੋ। ਇਹ ਆਈਡੀਆ ਸਾਰਾ ਕਿਸ ਤਰ੍ਹਾਂ ਬਣਿਆ?
ਇੱਦਾਂ ਜੀ ਬੈਠੇ ਬੈਠੇ ਤੁਹਾਨੂੰ ਪਤਾ ਕੁਝ ਨਾ ਕੁਝ ਦਿਮਾਗ 'ਚ ਚੱਲਦਾ ਰਹਿੰਦਾ ਜਦੋਂ ਵਿਹਲੇ ਹੋਈਏ। ਹਾਂਜੀ, ਤੇ ਕੋਈ ਨਾ ਕੋਈ ਸ਼ੁਰੂ ਕਰਨ ਲਈ। ਚਲੋ ਮੈਨੂੰ ਇਹ ਤਾਂ ਪਤਾ ਨਹੀਂ ਕਿ ਜਿੱਦਾਂ ਚੈਨਲ ਵਾਲੇ ਆਉਣਗੇ, ਮੈਂ ਤੇ ਆਪਣਾ ਸਿਰਫ ਕੰਮ ਸ਼ੁਰੂ ਕੀਤਾ ਜੀ। ਜਿੱਦਣ ਦਾ ਵੀ ਸ਼ੁਰੂ ਕੀਤਾ ਉੱਦਣ ਦਾ ਜੇ ਮੈਨੂੰ ਉਹਦਾ ਕੁਝ ਬਚਿਆ ਨਹੀਂ, ਲੇਕਿਨ ਅਰਦਾਸ ਕਰਕੇ ਤੁਰਿਆ ਮੈਂ ਮਹਾਰਾਜ ਗਾੜੀ, ਮੈਨੂੰ ਪਤਾ ਉਹਨੇ ਕੋਈ ਨਾ ਕਦੀ ਨਾ ਕਦੀ ਬਚਾਉਣਾ ਵਾ। ਤੁਹਾਨੂੰ ਪਤਾ ਪ੍ਰੀਖਿਆ ਤੇ ਲੈਂਦਾ ਜੇ।
ਹਾਂਜੀ, ਬਸ ਇਹੋ ਹੀ ਕਿ ਚਲੋ ਮਹਾਰਾਜ ਕਰਨ ਡਿਆ ਹੁਣ ਕਿਰਪਾ ਹੋ ਜੂਗੀ ਗਾੜੀ, ਜਿੱਦਾਂ ਹੋਰ ਵੱਧ ਲੱਗਣ ਡਿਆ ਪਿਆ ਮਾਲ ਤੇ ਫਿਰ ਬਚਣ ਵੀ ਡੈ ਪਊਗਾ। ਉੱਦਾਂ ਉੱਦਣ ਦਾ ਮੈਨੂੰ ਇੱਕ ਰੁਪਈਆ ਬਚਿਆ ਨਹੀਂ, ਮੈਂ ਵਾਪਸ ਜਦੋਂ ਆਉਂਦਾ ਫਿਰ ਮੇਰੇ ਜੇਬ 'ਚ ਇੱਕ ਰੁਪਈਆ ਨਹੀਂ ਗਾ ਹੁੰਦਾ, ਸੌ ਰੁਪਈਆ।
ਪਰ ਮਿਹਨਤ ਕਰ ਰਹੇ ਹੋ, ਮਿਹਨਤ ਦਾ ਫਲ ਤੇ ਮਿਲੂਗਾ।
ਹਾਂਜੀ ਹਾਂਜੀ, ਮਿਲੂਗਾ ਮਿਲੂਗਾ, ਉਹ ਤੇ ਅਰਦਾਸ ਕੀਤੀ ਮਹਾਰਾਜ ਗਾੜੀ ਜੀ। ਹਾਂਜੀ, ਤੁਹਾਨੂੰ ਪਤਾ ਵਿਅਰਥਾ ਨਹੀਂ ਜਾਂਦੀ ਕਦੀ ਵੀ।
ਗਾਹਕੀ ਕਿੱਦਾਂ ਦੀ ਪੈਂਦੀ ਫਿਰ?
ਗਾਹਕੀ ਹਜੇ ਤੇ ਹੁਣ ਠੀਕ ਜੇ ਪੈਂਦੀ ਜੇ, ਹਜੇ ਹੋਰ ਵੱਧ ਜੂਗੀ ਨਾ ਫਿਰ ਮੈਨੂੰ ਕੁਛ ਬਚਣ ਡੈ ਪਊਗਾ। ਹਜੇ ਮੈਨੂੰ ਕੁਛ ਉਹਦਾ ਬਚਦਾ ਨਹੀਂ, ਹੋਰ ਨਾਲੇ ਚੀਜ਼ ਕਰ ਲੂੰਗਾ ਨਾ ਰੱਖਣ ਡੈ ਪਊਗਾ, ਜਿੱਦਾਂ ਪਰੌਂਠੀਆਂ ਹੋ ਗਿਆ, ਗਾਜਰਾਂ ਦੀ ਸਬਜ਼ੀ ਹੋ ਗਈ, ਮੇਥੀ ਵਾਲੀਆਂ ਰੋਟੀਆਂ ਹੋ ਗਈਆਂ, ਇਹ ਵੀ ਕਰਨਾ ਵਾ। ਜਿੱਦਾਂ ਥੋੜ੍ਹਾ ਵੱਡਾ ਸਮਾਨ ਬਣ ਗਿਆ ਨਾ, ਪੇਟੀ ਪੂਟੀ ਵੱਡੀ ਬਣਾ ਕੇ ਇਹ ਵੀ ਨਾਲ ਸੈਟਅਪ ਕਰਨਾ ਜੀ।
ਤੇ ਇਹ ਕ- ਸਮਾਨ ਕਿੱਦਾਂ ਫਿਰ ਘਰੋਂ ਤਿਆਰ ਕਰਕੇ ਕੌਣ ਕੌਣ ਮਦਦ ਕਰਦਾ ਨਾਲ?
ਹਾਂਜੀ। ਉਹ ਭਾਬੀਆਂ ਜੀ ਦੋ, ਨਾਲ ਮੇਰੀਆਂ ਭਤੀਜੀਆਂ ਨਿੱਕੀ ਨਿੱਕੀਆਂ, ਉਹ ਵੀ ਕਰਾ ਦਿੰਦੀਆਂ, ਜਿਹੜਾ ਜਿਹਦਾ ਵੀ ਟਾਈਮ ਹੋਵੇ ਉਹ ਲਾਣ ਕੇ ਲੱਗ ਜਾਂਦਾ ਜੀ। ਹਾਂਜੀ।
ਤੇ ਕਿੰਨੇ ਵਜੇ ਸੈਟਅਪ ਸ਼ੁਰੂ ਕਰਦੇ ਹੋ, ਕਿੰਨੇ ਵਜੇ ਤੱਕ?
ਇਹ ਚਾਰ ਵਜੇ ਤੋਂ ਸਵੇਰੇ ਲੱਗ ਜਾਈਦਾ ਜੇ, ਰਾਤ ਨੂੰ ਵੀ ਦਸ ਗਿਆਰਾਂ ਵੱਜ ਜਾਂਦੇ ਸਾਗ ਸੂਗ ਬਣਾਉਂਦੇ ਆ। ਮਿਹਨਤ ਤੇ ਬਹੁਤ ਜੇ। ਹਾਂਜੀ, ਤੇ ਪਰ ਚਲੋ ਮੈਂ ਪੰਜਾਹ ਰੁਪਈਏ 'ਚ ਸ਼ੁਰੂ ਕੀਤਾ, ਮੇਰਾ ਇਰਾਦਾ ਵੀ ਚਲੋ ਪੰਜਾਹ ਰੁਪਈਏ 'ਚ ਤੇ ਲਾਗਤ ਵੱਧ ਜੇ ਤੇ ਫਿਰ ਚਲੋ ਬਚਣ ਡੈ ਪਊਗਾ, ਜੇ ਇਹ 'ਚ ਦਾ ਪ੍ਰੋਫਿਟ ਨਹੀਂ ਹਜੇ ਹੋਣ ਦੀ ਜੀ। ਚਲੋ ਪੇਟੀ ਬਣ ਗਈ ਮੇਰੀ ਵੱਡੀ ਤੇ ਹੋਰ ਸਮਾਨ ਵਿੱਚ ਰੱਖ ਲਿਆ ਨਾ, ਚਲੋ ਫਿਰ ਹੋਣ ਡੈ ਪਊਗੀ ਜੀ।
ਆਹਿਸਤਾ ਆਹਿਸਤਾ ਜਦੋਂ ਜਿਉਂ ਜਿਉਂ ਗਾਹਕਾਂ ਨੂੰ ਪਤਾ ਲੱਗੂਗਾ ਤੇ ਉਦੋਂ ਸੇਲ ਵੀ ਵਧੂਗੀ, ਕਮਾਈ ਵੀ ਵਧੂਗੀ।
ਹਾਂਜੀ ਹਾਂਜੀ, ਉਹ ਜੋ ਮਾਲਕ ਦੀ ਮਰਜ਼ੀ ਜੀ, ਉਹਨੇ ਉਹ ਹੀ ਕਰਨਾ।
ਤੇ ਇਹ ਪੰਜਾਹ ਰੁਪਏ ਦੀ ਤੁਸੀਂ ਪਲੇਟ ਦਿੰਦੇ ਹੋ, ਇਹਦੇ ਵਿੱਚ ਕੀ ਕੁਝ ਪਾ ਕੇ ਦਿੰਦੇ ਹੋ?
ਮੱਖਣ, ਸਾਗ ਤੇ ਦੋ ਫੁਲਕੇ ਜੀ। ਹਾਂਜੀ, ਦੋ ਫੁਲਕਿਆਂ ਨਾਲ ਸਰਦਾ ਵੀ, ਇਹ ਨਹੀਂ ਕਿ ਉਹ ਕਾਗਜ਼ ਵਰਗੇ ਆ ਜੀ, ਸਰਦਾ ਵੀ। ਉਹਨਾਂ ਨੇ ਪਹਿਲਾਂ ਕਹੀਦਾ ਵੀ ਕਿਸੇ ਨੂੰ ਕੁਝ ਹੋਣਾ ਵੀ ਚਾਹੀਦਾ ਪੰਜਾਹ ਰੁਪਈਆਂ ਦੇ ਵਿੱਚ, ਇਹ ਨਹੀਂ ਕਿ ਫਾਲਤੂ ਕਿਸੇ ਕੋਲ ਲੈ ਕੇ ਤੇ ਮਤਲਬ ਕੋਈ ਗਾਲਾਂ ਕੱਢਦਾ ਰਹੇ ਮਗਰੋਂ ਸਾਨੂੰ। ਹਾਂਜੀ, ਤੁਹਾਨੂੰ ਪਤਾ ਕਹਿਣਾ ਅੰਮ੍ਰਿਤ ਛਕ ਕੇ ਲੁੱਟਣ ਡੇ ਆ ਜੀ। ਹਾਂਜੀ, ਇੱਦਾਂ ਨਹੀਂ ਕਹਿਣਾ ਚਾਹੀਦਾ ਕਿਸੇ ਨੂੰ ਵੀ। ਹਾਂਜੀ।
ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮਿਹਨਤ ਕਰਨ ਤੋਂ ਗੁਰੇਜ਼ ਕਰਦੇ ਆ ਤੇ ਪਰ ਅ, ਜ- ਸ- ਜਿਹੜਾ ਗਲਤ ਰਾਹ ਚੁਣ ਕੇ ਜਲਦੀ ਅਮੀਰ ਹੋਣਾ ਚਾਹੁੰਦੇ ਆ, ਪਰ ਮਿਹਨਤ ਕਰਨ ਤੋਂ ਗੁਰੇਜ਼ ਕਰਦੇ?
ਨਹੀਂ ਭਾਜੀ, ਅਸੀਂ ਤਾਂ ਇਹੋ ਹੀ ਕਹਿਣਾ ਚਾਹੁੰਦੇ ਕਿ ਮਿਹਨਤ ਕਰੋ, ਮਿਹਨਤ ਦਾ ਸਕੂਨ ਇੰਨਾ ਮਿਲਦਾ, ਰਾਤ ਨੂੰ ਨੀਂਦ ਵਧੀਆ ਆਉਂਦੀ ਹੈ ਜੀ। ਹਾਂਜੀ, ਭਾਵੇਂ ਜੇਬ 'ਚ ਕੋਈ ਪੈਸਾ ਨਾ ਹੋਵੇ ਤਾਂ ਵੀ ਨੀਂਦ ਸਕੂਨ ਦੀ ਆਉਂਦੀ ਹੈ। ਅਤੇ ਮਿਹਨਤ ਕਰੋ, ਨਸ਼ੇ ਪੱਤੇ ਤੋਂ ਦੂਰ ਰਹੋ ਜੀ। ਹਾਂਜੀ, ਕੋਈ ਇਹੋ ਜਿਹੇ ਚੋਰੀ ਚਾਰੀ ਵਾਲੇ ਨਾ ਕੰਮ ਕਰਿਆ ਕਰੋ, ਮਿਹਨਤ ਕਰਕੇ ਵੇਖੋ, ਰੱਜ ਕੇ ਮਿਹਨਤ ਕਰੋ, ਸਾਰਾ ਕੁਝ ਇੱਥੇ ਹੀ ਹੈ। ਹਾਂਜੀ, ਬਾਹਰ ਜਾਣ ਦੀ ਵੀ ਕਿਤੇ ਜ਼ਰੂਰਤ ਨਹੀਂ ਪੈਂਦੀ ਜੀ। ਹਾਂਜੀ।
ਜੀ ਬਿਲਕੁਲ, ਇਹ ਵੀਰ ਤੁਸੀਂ ਦੇਖਿਆ ਕਿ ਆਪਣਾ ਸੈਟਅਪ ਸ਼ੁਰੂ ਕੀਤਾ ਹੈ, ਮਿਹਨਤ ਸ਼ੁਰੂ ਕੀਤੀ ਹੈ, ਪਰ ਸ਼ਰਮ ਕੋਈ ਨਹੀਂ ਕੀਤੀ। ਮੋਟਰਸਾਈਕਲ ਤੇ ਸੈਟਅਪ ਸ਼ੁਰੂ ਕਰ ਲਿਆ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਮੱਖਣ ਪਾ ਕੇ ਵੇਚ ਰਿਹਾ, ਪੰਜਾਹ ਰੁਪਏ ਦੀ ਥਾਲੀ ਵੇਚਦਾ। ਕਹਿੰਦੇ ਥੋੜੇ ਦਿਨ ਹੀ ਹੋਏ ਨੇ ਸ਼ੁਰੂ ਕੀਤੇ ਨੂੰ, ਹਾਲੇ ਕਮਾਈ ਨਹੀਂ ਹੁੰਦੀ, ਪਰ ਉਸ ਪਰਮਾਤਮਾ ਦੇ ਪੂਰਾ ਭਰੋਸਾ ਹੈ ਜਿਹਦਾ ਓਟ ਆਸਰਾ ਲੈ ਕੇ ਕੰਮ ਸ਼ੁਰੂ ਕੀਤਾ ਹੈ। ਕਹਿੰਦਾ ਹੈ ਕਿ ਮਿਹਨਤ ਕਰਾਂਗਾ ਤਾਂ ਉਹ ਰਹਿਮਤ ਵੀ ਜ਼ਰੂਰ ਇਸ ਮਿਹਨਤ ਵਿੱਚ ਪਾਵੇਗਾ। ਜ਼ਰੂਰਤ ਹੈ ਐਸੇ ਨੌਜਵਾਨਾਂ ਤੋਂ ਸੇਧ ਲੈਣ ਦੀ ਤੇ ਆਪਣਾ ਸਹੀ ਰਸਤਾ ਚੁਣਨ ਦੀ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।